ਇਹ ਅਨੰਦਪੁਰ ਸਾਹਿਬ ਦੇ ਵਿੱਚ ਸੰਗਤਾਂ ਜਿਹੜੀਆਂ ਹੈ ਉਹ ਅ, ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚੇ ਹੈ। ਅੰਤਿਮ ਅਰਦਾਸ ਜਿਹੜੀ ਹੈ ਉਹ ਅਨੰਦਪੁਰ ਸਾਹਿਬ ਦੇ ਵਿੱਚ ਬਾਬਾ ਜੀ ਦੇ ਸ਼ਵਾਂ ਨੂੰ ਅ, ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਨਾ ਉਹ ਨਤਮਸਤਕ ਹੋ ਰਹੇ ਆ ਸੰਗਤਾਂ। ਤੇ ਇੱਕ ਬਹੁਤ ਵੱਡਾ ਕਾਫਲਾ ਅ, ਨਗਰ ਕੀਰਤਨ ਦੇ ਰੂਪ ਦੇ ਵਿੱਚ ਗੁਰਦੁਆਰਾ ਸ੍ਰੀ ਟਿੱਬੀ ਸਾਹਿਬ ਤੋਂ ਰਵਾਨਾ ਹੋਇਆ, ਜੋ ਅਨੰਦਪੁਰ ਸਾਹਿਬ ਦੇ ਵਿੱਚ ਆ ਕੇ ਰੁਕਿਆ ਹੈ ਤੇ ਸੰਗਤਾਂ ਦੇ ਲਈ ਰਸਤੇ ਦੇ ਵਿੱਚ ਛਬੀਲਾਂ ਤੇ ਹੋਰ ਬਹੁਤ ਸਾਰਾ ਕੁਝ ਜਿਹੜਾ ਹੈ ਉਹ ਲੰਗਰ ਲਗਾਏ ਗਏ ਆ ਸੰਗਤਾਂ ਦੇ ਲਈ। ਬਾਬਾ ਜੀ ਦੇ ਸ਼ਵ ਸ਼ਵ ਜਿਹੜੇ ਹੈਗੇ ਉਹ ਅ, ਗੁਰਦੁਆਰਾ ਸ੍ਰੀ ਟਿੱਬੀ ਸਾਹਿਬ ਤੋਂ ਲੈ ਕੇ ਅਨੰਦਪੁਰ ਸਾਹਿਬ ਦੇ ਵਿੱਚ ਬਹੁਤ ਹੀ ਵੱਡਾ ਕਾਫਲਾ ਜਿਹੜਾ ਹੈ ਉਹ ਇੱਥੇ ਪਹੁੰਚ ਚੁੱਕਿਆ ਹੈ। ਤੇ ਸੰਗਤਾਂ ਦਾ ਪਿਆਰ ਬਾਬਾ ਜੀ ਨਾਲ ਇੰਨਾ ਜ਼ਿਆਦਾ ਹੈ ਕਿ ਅ, ਕਾਫਲਾ ਜਿਹੜਾ ਉਹ ਟੁੱਟਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਕਾਫੀ ਦੇਰ ਤੋਂ ਹੀ ਅ, ਸੰਗਤਾਂ ਜਿਹੜੀਆਂ ਨਾਲ ਦੇ ਨਾਲ ਬਾਬਾ ਜੀ ਦੇ ਨਾਲ ਚੱਲ ਕੇ ਅ, ਕਦਮ ਨਾਲ ਕਦਮ ਮਿਲਾਉਂਦੇ ਹੋਏ ਬਾਬਾ ਜੀ ਦੇ- ਦੇ ਨਾਲ ਪਹੁੰਚ ਰਹੇ ਤੇ ਜਿੱਥੇ ਤੱਕ ਇਹ ਕਾਫਲਾ ਜਾਣਾ ਹੈ ਉੱਥੇ ਤੱਕ ਨਾਲ ਅ, ਚੱਲ ਰਹੇ ਨੇ। ਦੂਰ ਦਰਾਡੋਂ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਪਹੁੰਚਿਆ। ਅੰ- ਅੰਤਿਮ ਅਰਦਾਸ ਜਿਹੜੀ ਹੈ ਉਹ ਅ, ਕੀਤੀ ਜਾ ਰਹੀ ਹੈ। ਬਾਬਾ ਜੀ ਅਰਦਾਸ ਕਰਨ ਤੋਂ ਬਾਅਦ ਅ, ਕਾਫਲਾ ਜਿਹੜਾ ਹੈ ਉਹ ਅਗਲੇ ਅੱਗੇ ਤੁਰ ਪੈਣਾ ਹੈ। ਤੇ ਤੁਸੀਂ ਅ, ਜਦ ਤੱਕ PB ਬਾਰਾਂ ਅਪਡੇਟ ਨਾਲ ਜੁੜੇ ਰਹੋ ਤਾਂ ਕਿ ਅ, ਲਗਾਤਾਰ ਜਿਹੜੀ ਅਪਡੇਟ ਆ ਤੁਹਾਨੂੰ ਮਿਲਦੀ ਰਹੇਗੀ ਜੀ।